ਕੱਲ੍ਹ ਆਪਾਂ ਵੀਡੀਓ ਪਾਈ ਸੀ, ਇਹਦੇ ਵਾਸਤੇ ਆਪਾਂ ਨੂੰ ਵੀਲ ਚੇਅਰ ਚਾਹੀਦੀ ਆ ਤੇ ਉਹ ਕਰੀ ਜਾਂਦੇ ਆ ਹੱਲ, ਉਹ ਹੋ ਜਾਊਗਾ, 2-4 ਦਿਨਾਂ ਤੱਕ ਆ ਜਾਊਗੀ। ਤੇ ਇਹ ਆਪਸ ਚ ਲੜ ਪਏ ਬਈ, ਆ ਵੇਖੋ ਇਹਦੇ ਸੱਟ ਮਰਾ ਲਈ ਇਹਨੇ, ਜੁਗਨੀ ਨੇ ਦੰਦ ਮਾਰ ਗਈ ਇੱਥੇ, ਆਪਸ ਚ ਕਾਫੀ ਇਹਨਾਂ ਦੀ ਲੜਾਈ ਹੋਈ। ਤੇ ਮੈਂ ਗਿਆ ਸੀਗਾ ਆਪਣਾ ਇੱਟਾਂ ਲੈਣ, ਅੱਜ ਇੱਟਾਂ ਲਿਆਉਣੀਆਂ ਸੀ, ਮਿਸਤਰੀ ਲਾਉਣਾ, ਉਧਰੋਂ ਕੰਧ ਕਰਨੀ ਪਰਲੇ ਪਾਸੇ। ਤੇ ਇੱਕ ਤਾਂ ਬਈ ਮੈਂ ਇਹੀ ਸੁਨੇਹਾ ਹੁੰਦਾ ਵੀ ਬੇਜ਼ਬਾਨਾਂ ਦੀ ਸੇਵਾ ਕਰਿਆ ਕਰੋ। ਤੇ ਇੱਕ ਮੈਂ ਅਪੀਲ ਹੋਰ ਕਰਨੀ ਸੀ, ਅੱਜ ਹੀ ਮੁਲਾਜ਼ਮ ਆਏ ਸੀ ਘਰੇ ਆਪਣੇ ਚਾਰ, ਤੇ ਉਹ ਵੀਰ ਹੋਰੀਂ ਕਹਿ ਗਏ ਵੀ ਅਸੀਂ ਪੱਕੇ ਪਥਰਾਲੇ ਤੋਂ ਆਏ ਆ, ਤੇ ਨਾ ਹੀ ਉਹਨਾਂ ਦਾ ਫੋਨ ਆਇਆ। ਤੇ ਕਿਉਂਕਿ ਤੁਹਾਨੂੰ ਪਤਾ ਜਦੋਂ ਹਨਾ ਮੁਲਾਜ਼ਮ ਘਰੇ ਆਉਂਦੇ, ਥੋੜ੍ਹਾ ਜਿਹਾ ਦਿਲ 'ਚ ਐਂ ਤਾਂ ਹੋ ਜਾਂਦਾ ਵੀ ਚਲੋ ਆਪਾਂ ਤਾਂ ਕੋਈ ਗਲਤੀ ਨਹੀਂ ਕੀਤੀ, ਪਰ ਕਈ ਵਾਰੀ ਜਾਣੇ ਅਣਜਾਣੇ 'ਚ ਕੋਈ ਹੋ ਜਾਂਦੀ ਹੈ, ਨਾ ਹੀ ਆਪਾਂ ਕਿਸੇ ਨੂੰ ਮਾੜਾ ਬੋਲਿਆ। ਤੇ ਮੈਂ ਜੇ ਕਿਤੇ ਉਹ ਅਫਸਰ ਦੇਖ ਰਹੇ ਆ ਮੁਲਾਜ਼ਮ, ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਵੀ ਇੱਕ ਵਾਰੀ ਮੇਰੇ ਨਾਲ ਗੱਲ ਜ਼ਰੂਰ ਕਰ ਲੈਣ ਜੀ, ਕਿਉਂਕਿ ਨਹੀਂ ਤਾਂ ਧੜਕੂ ਜਿਹਾ ਲੱਗਿਆ ਰਹਿੰਦਾ ਦਿਲ 'ਚ ਵੀ ਪਤਾ ਨਹੀਂ ਘਰੇ ਪੁਲਿਸ ਕਿਉਂ ਆਈ ਹੈ, ਬੁੜੀਆਂ ਨੂੰ ਵੀ ਲੱਗਿਆ ਰਹਿੰਦਾ, ਆਪ ਨੂੰ ਵੀ ਥੋੜ੍ਹੀ ਟੈਨਸ਼ਨ ਹੋ ਜਾਂਦੀ ਹੈ ਹਨਾ। ਵੀ ਮੁਲਾਜ਼ਮ ਆਏ ਆ, ਉਹ ਪਥਰਾਲੇ ਤੋਂ ਆਏ ਆ, ਚਾਹੇ ਮੰਨ ਲਓ ਸਾਡੇ ਇਧਰੋਂ ਕਿੱਲਿਆਂ ਵਾਲੀ ਤੋਂ ਆਏ ਆ, ਤੇ ਮੈਂ ਕਰੇਟਾ ਜਾਂ ਬਰੀਜ਼ਾ ਗੱਡੀ ਸੀ ਉਹਨਾਂ ਕੋਲ, ਤੇ ਚਾਰ ਅਫਸਰ ਸੀਗੇ। ਵੈਸੇ ਤਾਂ ਉਹ ਕਹਿੰਦੇ ਵੀ ਅਸੀਂ ਇਹਨਾਂ ਦਾ ਪੁੱਛਣ ਹੀ ਆਏ ਸੀਗੇ ਵੀ ਮੁੰਡਾ ਸੇਵਾ ਕਰਦਾ, ਚਲੋ ਕਹਿੰਦੇ ਵੀ ਐਪਰੀਸ਼ੀਏਟ ਵੀ ਕਰਕੇ ਗਏ ਆ, ਹੱਲਾਸ਼ੇਰੀ ਵੀ ਦੇ ਕੇ ਗਏ, ਬਹੁਤ ਸੋਹਣਾ ਕੰਮ ਕਰਦੇ ਹੋ ਤੁਸੀਂ, ਸੇਵਾ ਕਰ ਰਹੇ ਹੋ। ਘਰੇ ਮੇਰੀ ਵਾਈਫ ਸੀ ਇਕੱਲੀ, ਹੋਰ ਤਾਂ ਅਸੀਂ ਕੋਈ ਹੈ ਨਹੀਂ ਸੀ। ਤੇ ਪਰ ਮੈਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਕਿਤੇ ਵੀ ਉਹ ਅਫਸਰ ਮੇਰੀ ਵੀਡੀਓ ਦੇਖ ਰਿਹਾ ਤਾਂ ਮੇਰਾ ਬਾਇਓ 'ਚ ਨੰਬਰ ਲੈ ਲੈਣ, ਬਾਕੀ ਨੰਬਰ ਉਹ ਲੈ ਕੇ ਵੀ ਗਏ ਸੀ, ਤਾਂ ਮੈਨੂੰ ਇੱਕ ਵਾਰੀ ਕੰਟੈਕਟ ਮੇਰੇ ਨਾਲ ਜ਼ਰੂਰ ਕਰ ਲੈਣ ਜੀ। ਵੈਸੇ ਮੈਨੂੰ ਲੱਗਿਆ ਵੀ ਇਹਦੇ ਮਾਰੇ ਆਏ ਆ, ਜਰਮਨ ਸ਼ੈਫਰਡ ਮਾਰੇ, ਕਹਿੰਦੇ ਵੀ ਇਹਨੂੰ ਲੈ ਕੇ ਜਾਣਾ। ਤੇ ਕੋਈ ਨਾ ਜੀ, ਆਪਾਂ ਅਪੀਲ ਕਰੀ ਸੀ ਹਨਾ ਵੀ ਆਪਾਂ ਦੇ ਦਿਆਂਗੇ, ਤੇ ਆਪਾਂ ਦੇ ਵੀ ਦੇਵਾਂਗੇ ਜੀ, ਕੋਈ ਦਿੱਕਤ ਨਹੀਂ, ਪਰ ਮੈਨੂੰ ਇੱਕ ਵਾਰੀ ਮੇਰੇ ਨਾਲ ਕੰਟੈਕਟ ਜ਼ਰੂਰ ਕਰ ਲੈਣ, ਮੇਰੀ ਅਪੀਲ ਆਈ ਦੋਨੇ ਹੱਥ ਜੋੜ ਕੇ, ਤੇ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।